ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਦਸ ਮਹੀਨਿਆਂ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ। ਦਿੱਲੀ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਕਿਸਾਨ ਡਟੇ ਹੋਏ ਨੇ। ਹਾਲਾਂਕਿ ਪਿਛਲੇ ਤੇਈ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਕੱਲ ਜਿਹੜਾ ਹੈਗਾ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਪੰਜਾਬ ਭਰ ਦੇ ਵਿੱਚ ਟ੍ਰੇਨਾਂ ਰੋਕੀਆਂ ਜਾਣਗੀਆਂ ਤੇ ਅੱਜ ਸਿਵਲ ਦਿਖਾਉਣੇ ਆ ਫਰੀਦਕੋਟ ਦੇ ਵਿੱਚ ਵੀ ਜਿਹੜਾ ਹੈਗਾ ਅੱਜ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਹੈਗਾ ਟ੍ਰੇਨਾਂ ਰੋਕੀਆਂ ਜਾਣਗੀਆਂ, ਜਿਸ ਦੇ ਤਹਿਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਕਿਸਾਨ ਪਹੁੰਚੇ ਨੇ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਗਿਆਰਾਂ ਦੇ ਵਿੱਚ ਜਿੰਨੀਆਂ ਵੀ ਫੋਰਮਾਂ ਨੇ ਸਾਰੀਆਂ ਜਥੇਬੰਦੀਆਂ ਦੇ ਆਗੂ ਇੱਥੇ ਦੇ ਸਟੇਜ ਦੇ ਉੱਪਰ ਆਪਣੇ ਆਪਣੇ ਵਿਚਾਰ ਦੇ ਰਹੇ ਨੇ। ਦੂਜੇ ਪਾਸੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ। ਅੱਜ ਬਾਰਾਂ ਤੋਂ ਤਿੰਨ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਟ੍ਰੇਨ ਔਰ ਰੋਕੋ ਪ੍ਰੋਜੈਕਟ ਤਹਿਤ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਤੇਈ ਦਿਨਾਂ ਤੋਂ ਮਰਨ ਵਾਸਤੇ ਬੈਠੇ ਤੇ ਸਾਢੇ ਜਿਹੜਾ ਦਸ ਮਹੀਨਿਆਂ ਤੋਂ ਉੱਪਰ ਜਿਹੜਾ ਸਮਾਂ ਹੋ ਚੁੱਕਿਆ ਸੰਘਰਸ਼ ਚੱਲਿਆ, ਕਿਉਂਕਿ ਪਿਛਲੇ ਸਮੇਂ ਦੋ ਹਜ਼ਾਰ ਵੀਹ ਦੇ ਵਿੱਚ ਤਿੰਨ ਖੇਤੀ ਕਾਨੂੰਨ ਪਾਸ ਕੀਤੇ ਗਏ ਸੀ, ਉਸ ਸਮੇਂ ਸੰਘਰਸ਼ ਚੱਲਿਆ ਸੀ ਤੇ ਸਰਕਾਰ ਵੱਲੋਂ ਸੰਘਰਸ਼ ਦੇ ਚੱਲਦਿਆਂ ਰੋਸ ਨੂੰ ਵੇਖਦੇ ਹੋਇਆਂ ਜਿਹੜਾ ਕਾਨੂੰਨਾਂ ਨੂੰ ਇੱਕ ਵਾਰੀ ਵਾਪਸ ਲਿਆ ਗਿਆ ਸੀ ਤੇ ਕੁਝ ਮੰਗਾਂ ਸਨ ਉਸ ਸਮੇਂ ਜਿਹੜੀਆਂ ਸਰਕਾਰ ਨੇ ਮੰਨੀਆਂ ਸਨ, ਪਰ ਉਹ ਉਹਨਾਂ ਨੂੰ ਹਜੇ ਪੂਰਾ ਨਹੀਂ ਕੀਤਾ ਸੀਗਾ, ਜਿਸ ਵਿੱਚ ਖਾਸ ਕਰਕੇ ਐਮਐਸਪੀ ਜਾਂ ਲਖੀਮਪੁਰ ਦੀ ਘਟਨਾ ਸੀ, ਉਹ ਘਟਨਾ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀਗਾ। ਤਾਂ ਲਗਾਤਾਰ ਇਸ ਤੋਂ ਪਹਿਲਾਂ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ ਸੀ, ਪਰ ਉਸ ਦੇ ਬਾਵਜੂਦ ਸਰਕਾਰ ਦੀਆਂ ਮੰਗਾਂ ਵੱਲ ਨਾ ਧਿਆਨ ਦਿੰਦਾ ਵੇਖੇ ਹੋਏ ਦੁਬਾਰਾ ਫੇਰ ਸੰਘਰਸ਼ ਕੀਤਾ ਗਿਆ। ਸਾਡੇ ਨਾਲ ਕੁਝ ਆਗੂ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ
ਰਜਿੰਦਰ ਸਿੰਘ ਜੀ, ਬਲਾਕ ਗੋਲੇਵਾਲਾ, ਸਿੱਧੂਪੁਰ।
ਕੀ ਕਹਿਣਾ, ਅੱਜ ਤੇਈ ਦਿਨ ਦੇ ਸਮਾਂ ਹੋ ਚੁੱਕਿਆ, ਵੈਸੇ ਦਸ ਮਹੀਨੇ ਸਮਾਂ ਹੋ ਚੁੱਕਿਆ ਕਿਸਾਨਾਂ ਵੱਲੋਂ ਸੰਘਰਸ਼ ਕਰਨ ਨੂੰ, ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਤੇਈ ਦਿਨਾਂ ਦਾ ਸਮਾਂ ਹੋ ਚੁੱਕਿਆ।
ਅਸੀਂ ਦੇਖੋ ਜੀ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜੀਆਂ ਸਾਡੀਆਂ ਮੰਗਾਂ ਹੈ ਜਿਨ੍ਹਾਂ ਦੇ ਤਹਿਤ ਅਸੀਂ ਅੱਜ ਇਹ ਰੇਲਵੇ ਟਰੈਕ ਜਾਮ ਕੀਤਾ ਔਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਤੇਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਉਹ ਸਾਡੀਆਂ ਦਿੱਲੀ ਦੇ ਸੰਘਰਸ਼ ਦੌਰਾਨ ਮੋਦੀ ਸਰਕਾਰ ਵੱਲੋਂ ਮੰਨੀਆਂ ਗਈਆਂ ਮੰਗਾਂ, ਕੋਈ ਸਾਡੀਆਂ ਇਹਨਾਂ ਦੇ ਵਿੱਚ ਨਵੀਆਂ ਮੰਗਾਂ ਨਹੀਂ ਹੈ। ਉਹ ਸਰਕਾਰ ਨੂੰ ਬਿਲਕੁਲ ਪ੍ਰਵਾਨ ਕਰਕੇ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ, ਕਿਉਂਕਿ ਸਰਕਾਰ ਨੂੰ ਮੰਗਾਂ ਮਨਵਾ ਕੇ ਆਏ ਹਾਂ ਉੱਥੋਂ ਦਿੱਲੀ ਤੋਂ, ਇਹ ਕੋਈ ਨਵੀਆਂ ਮੰਗਾਂ ਨਹੀਂ। ਔਰ ਨਾਲ ਹੀ ਸਾਡੀ ਕਿਸਾਨਾਂ ਨੂੰ ਇਹ ਲਾਮਬੰਦੀ ਹੈ ਵੀ ਵੱਧ ਤੋਂ ਵੱਧ ਆਪਾਂ ਇਸ ਮੋਰਚੇ ਨਾਲ ਜੁੜੀਏ ਤਾਂ ਕਿ ਆਪਣੀ ਆਉਣ ਵਾਲੀ ਨਸਲ, ਕਿਸਾਨੀ ਔਰ ਸਾਡੀਆਂ ਪੀੜ੍ਹੀਆਂ ਜਿਹੜੀਆਂ ਉਹ ਬਚ ਸਕਣ।
ਦੂਜੇ ਪਾਸੇ ਜਦੋਂ ਤੁਸੀਂ ਸਪੀਚ ਦੇ ਰਹੇ ਸੀ, ਕਿਹਾ ਸੀ ਕਿ ਲਗਾਤਾਰ ਜਿਹੜੇ ਨਵੇਂ ਕਾਨੂੰਨ ਆ, ਤਿੰਨ ਖੇਤੀ ਕਾਨੂੰਨ ਰੱਦ ਕਰਾਏ ਗਏ ਸੀ, ਉਹ ਦੁਬਾਰਾ ਕਿਤੇ ਨਾ ਕਿਤੇ ਸਰਕਾਰ ਲਾਗੂ ਕਰਨ ਦੇ ਮੂਡ ਵਿੱਚ ਨਜ਼ਰ ਆ ਰਹੀ ਹੈਗੀ ਹੈ।
ਬਿਲਕੁਲ ਲਾਗੂ ਕਰਨ ਦੇ ਮੂਡ ਵਿੱਚ ਹੈ ਜੀ, ਕਿਉਂਕਿ ਸਰਕਾਰ ਹੈ ਜਿਹੜੀ ਦੇਖੋ ਪਿੱਠ ਪਿੱਛੇ ਛੁਰਾ ਮਾਰ ਰਹੀ ਹੈ ਸਾਡੇ। ਸਰਕਾਰ ਜਿਹੜੇ ਸੈਲੋ ਆ ਉਹਨਾਂ ਨੂੰ ਬੜਾਵਾ ਦੇ ਰਹੀ ਹੈ। ਆ ਜਿਹੜੇ ਭਾਰਤਮਾਲਾ ਪ੍ਰੋਜੈਕਟ ਹੈ, ਇਹ ਕੇਵਲ ਕਿਸਾਨਾਂ ਵਾਸਤੇ ਨਹੀਂ ਬਣਾਏ ਬਣਾਏ ਜਾ ਰਹੇ, ਵਪਾਰੀਆਂ ਵਾਸਤੇ ਬਣਾਏ ਜਾ ਰਹੇ ਆ। ਦੇਖੋ, ਕਿਸਾਨ ਨਹੀਂ ਕਹਿੰਦਾ ਤੁਸੀਂ ਵਪਾਰ ਨਾ ਕਰੋ, ਪਰ ਜਿਹੜੀਆਂ ਪਾਲਿਸੀਆਂ ਸਾਡੇ ਮੰਡੀ ਬੋਰਡ ਨੂੰ ਖਤਮ ਕਰਦੀਆਂ, ਏ ਪੀ ਐਮ ਸੀ ਐਕਟ ਨੂੰ ਖਤਮ ਕਰਦੀਆਂ, ਕਿ ਆ ਨਵਾਂ ਖਰੜਾ ਇੱਕ ਸਰਕਾਰ ਨੇ ਤਿਆਰ ਕਰਕੇ ਪ੍ਰਪੋਜ਼ਲ ਭੇਜ ਦਿੱਤੀ ਆ ਜਿਹੜੀਆਂ ਸਟੇਟ ਗਵਰਨਮੈਂਟਾਂ ਨੂੰ ਕਿ ਜਿਹੜੀਆਂ ਮੰਡੀਆਂ ਨੂੰ ਸੈਲੋਆਂ ਦੇ ਵਿੱਚ ਕਨਵਰਟ ਕੀਤਾ ਜਾਵੇ, ਤਾਂ ਕਿ ਜਿਹੜਾ ਮੰਡੀ ਬੋਰਡ ਨੂੰ ਟੈਕਸ ਜਾਂਦਾ ਸਾਡੇ ਤੋਂ, ਕਿਸਾਨਾਂ ਤੋਂ, ਮੰਡੀ ਬੋਰਡ ਉਸ ਨਾਲ ਚੱਲਦਾ। ਇਹ ਏ ਪੀ ਐਮ ਸੀ ਐਕਟ ਖਤਮ ਕਰਨਾ ਚਾਹੁੰਦੀ ਹੈ ਸਰਕਾਰ, ਔਰ ਸਰਕਾਰ ਨੇ ਨਾਲ ਹੀ ਜਿਹੜਾ ਇਹ ਟੈਕਸ ਆ, ਇਹ ਜਿਹੜਾ ਵੱਡਾ ਵਪਾਰੀ ਹੈ ਜਿਸ ਨੂੰ ਇੱਕੋ ਲਾਇਸੈਂਸ ਦੇ ਉੱਪਰ ਪੂਰੇ ਦੇਸ਼ 'ਚ ਖਰੀਦ ਕਰ ਸਕੂਗਾ ਔਰ ਉਹ ਕਿਤੇ ਵੀ ਵੇਚ ਸਕੂਗਾ, ਉਸ ਨੂੰ ਕੋਈ ਟੈਕਸ ਨਹੀਂ ਲਾਇਆ ਇਹ ਨਵੇਂ ਕਾਨੂੰਨ ਦੇ ਅਧੀਨ। ਇਸ ਨਾਲ ਸਾਡਾ ਮੰਡੀ ਬੋਰਡ ਬੁਰੀ ਤਰ੍ਹਾਂ ਪ੍ਰਭਾਵਿਤ ਹੋਊਗਾ ਔਰ ਜਦੋਂ ਪ੍ਰਾਈਵੇਟ ਪਲੇਅਰ ਸਾਡੇ ਕਿਸਾਨਾਂ ਕੋਲ ਆਇਆ, ਉਸ ਦੇ ਉਸ ਨੇ ਸਾਨੂੰ ਪੂਰਾ ਜਿਹੜਾ ਸਾਡਾ ਮੁੱਲ ਬਣਦਾ ਉਹ ਨਹੀਂ ਦੇਣਾ।
ਦੂਜੇ ਪਾਸੇ ਗੱਲ ਕਰੀਏ ਤਾਂ ਪੰਜਾਬ ਦੀਆਂ ਉਸ ਸਮੇਂ ਕਈ ਸੰਯੁਕਤ ਕਿਸਾਨ ਮੋਰਚਾ ਸੀ, ਪਰ ਗੱਲਾਂ ਕਰਕੇ ਸੰਯੁਕਤ ਕਿਸਾਨ ਮੋਰਚਾ ਕਰੇ ਤੇ ਵੱਖਰਾ ਹੋ ਗਿਆ, ਪਰ ਅੱਜ ਕਿਤੇ ਨਾ ਕਿਤੇ ਮੰਗਾਂ ਉਹੀ ਨੇ, ਪਰ ਉਹ ਵੱਖਰੇ ਤੌਰ ਤੇ ਸੰਘਰਸ਼ ਕਰ ਰਹੇ ਨੇ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕਿਸਾਨ ਦੁਬਾਰਾ ਫਿਰ ਦਿੱਲੀ ਨੂੰ ਕੂਚ ਕਰਨਗੇ?
ਬਿਲਕੁਲ ਜੀ, ਸਾਡੀਆਂ ਚਾਹੇ ਸਾਡਾ ਗੈਰ ਰਾਜਨੀਤਿਕ ਮੋਰਚਾ, ਚਾਹੇ ਕੇ ਐਮ ਐਮ, ਚਾਹੇ ਸੰਯੁਕਤ ਕਿਸਾਨ ਮੋਰਚਾ, ਸਾਡੀਆਂ ਮੰਗਾਂ ਬਿਲਕੁਲ ਇੱਕ ਨੇ ਔਰ ਇਸੇ ਲਈ ਸਾਡੇ ਵੱਲੋਂ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕੇ ਐਮ ਐਮ ਵੱਲੋਂ ਇੱਕ ਚਿੱਠੀ ਵੀ ਲਿਖੀ ਗਈ ਆ ਪਿਛਲੇ ਦਿਨੀ ਕਿ ਉਹਨਾਂ ਨੂੰ ਸਾਡੇ ਨਾਲ ਇਕੱਠੇ ਹੋਣਾ ਚਾਹੀਦਾ, ਕਿਉਂਕਿ ਜਦੋਂ ਸਾਡੀਆਂ ਮੰਗਾਂ ਇੱਕ ਨੇ, ਸਭ ਕੁਝ ਇੱਕ ਹੈ, ਤਾਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਜ਼ਰੂਰ ਇੱਕ ਹੋ ਕੇ ਇਸ ਜ਼ਾਲਮ ਸਰਕਾਰ ਦੇ ਨਾਲ ਲੜਨਾ ਚਾਹੀਦਾ।
ਸੋ ਬਿਲਕੁਲ ਅੱਜ ਫਰੀਦਕੋਟ ਦੇ ਵਿੱਚ ਜੋ ਤਸਵੀਰਾਂ ਦਿਖਾਈਆਂ ਕਿ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਅੱਜ ਸੰਘਰਸ਼ ਦੇ ਵਿੱਚ ਪਹੁੰਚੀਆਂ, ਕਿਉਂਕਿ ਟ੍ਰੇਲ ਰੋਕੀ ਗਈ, ਰੇਲ ਰੋਕੋ ਜਿਹੜਾ ਹੈਗਾ ਰੋਕੋ ਦਾ ਪ੍ਰਦਰਸ਼ਨ ਸੀਗਾ, ਉਸ ਦੇ ਤਹਿਤ ਰੱਖਿਆ ਗਿਆ ਸੀ ਤੇ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਮਹਿਲਾਵਾਂ ਵੀ ਪਹੁੰਚੀਆਂ ਹੈਗੀਆਂ ਤੇ ਜਿਹੜਾ ਸਟੇਜ ਚੱਲ ਰਹੀ ਹੈਗੀ, ਸਟੇਜ ਦੇ ਉੱਪਰ ਲਗਾਤਾਰ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮੰਗਾਂ ਕੇਂਦਰ ਸਰਕਾਰ ਮੰਨੇ ਨਹੀਂ ਤਾਂ ਸੰਘਰਸ਼ ਹੋਰ ਵਿੱਢਣ ਦੀ ਸੰਭਾਵਨਾ ਹੋ ਸਕਦੀ ਹੈ ਕਿ ਵੱਡੀ ਗਿਣਤੀ ਵਿੱਚ ਜਿਸ ਤਰ੍ਹਾਂ ਪਹਿਲਾਂ ਦਿੱਲੀ ਦੇ ਵਿੱਚ ਵੱਡੇ ਕਿਸਾਨ ਸੰਘਰਸ਼ ਕੀਤਾ ਸੀ ਅਤੇ ਕਿਸਾਨਾਂ ਵੱਲੋਂ ਜਿਹੜਾ ਆਪਣੇ ਜਿੱਤ ਪ੍ਰਾਪਤ ਕੀਤੀ ਸੀ, ਕਿਸਾਨ ਮੋਰਚੇ ਵੱਲੋਂ ਜੋ ਮੰਗਾਂ ਸਨ, ਤਿੰਨ ਖੇਤੀ ਕਾਨੂੰਨ ਸਨ, ਉਹਨਾਂ ਨੂੰ ਰੱਦ ਕਰਾਇਆ ਗਿਆ ਸੀ। ਉਸੇ ਤਰ੍ਹਾਂ ਦੁਬਾਰਾ ਫੇਰ ਜੋ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਾਸਤੇ ਬੈਠੇ ਤੇ ਕਿਸਾਨਾਂ ਦੀ ਜਥੇਬੰਦੀਆਂ ਦੀ ਸਾਰੀਆਂ ਹੀ ਮੰਗਾਂ ਜਿਹੜੀਆਂ ਇੱਕੋ ਨੇ। ਇਸ ਦੂਜੇ ਪਾਸੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿਸਾਨ ਜ਼ਰੂਰ ਜਿੱਤ ਪ੍ਰਾਪਤ ਕਰਨਗੇ। ਫਰੀਦਕੋਟ ਤੋਂ jagbani ਟੀਵੀ ਲਈ ਜਗਤਾਰ ਦੋਸਾਂਝ।